ਹਾਂ, ਜਿਉਂਦੇ ਰਹੋ। ਬੋਲੀਏ ਸੱਚੇ ਦਰਬਾਰ ਕੀ ਜੈ। ਸੋ ਮੈਂ ਤੁਹਾਡਾ ਦਾਸ ਬਾਬਾ ਰਾਜ਼ ਗਿੱਲ। ਅ, ਸਾਰੇ ਜਾਣੂ ਨੇ। ਬੇਨਤੀ ਆ ਸਾਰੀ ਸੰਗਤ ਅੱਗੇ, ਜਿਹੜੀ YouTube ਤੇ ਸੰਗਤ ਜੁੜੀ ਹੈ ਜਾਂ ਗੱਦੀ ਨਾਲ ਜੁੜੀ, ਇੱਕ ਬੇਨਤੀ ਕਰਦਾ ਬਹੁਤ ਨੀਵਾਂ ਹੋ ਕੇ ਸੰਗਤ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਵੀ ਮੇਰੇ ਸੁਣਨ ਦੇ ਵਿੱਚ ਆਇਆ ਵੀ ਇੱਕ ਦੋ ਹੋਰ ਫੋਨ ਨੰਬਰਾਂ ਤੋਂ ਸੰਗਤ ਨਾਲ ਗੱਲ ਹੁੰਦੀ ਹੈ ਵੀ ਅਸੀਂ ਬਾਬੇ ਰਾਜ ਗਿੱਲ ਦੇ ਸੇਵਾਦਾਰ ਹਾਂ, ਬਾਬੇ ਰਾਜ ਗਿੱਲ ਤੁਹਾਡਾ ਇਲਾਜ ਕਰੂਗਾ, ਉਸ ਨੰਬਰ ਦੇ ਵਿੱਚ ਗੂਗਲ ਪੇ ਪੇਮੈਂਟ ਕਰ ਦਿਓ ਜਾਂ ਇਸ ਨੰਬਰ ਤੇ ਗੱਲ ਕਰੋ। ਸੋ ਬੇਨਤੀ ਹੈ, ਮੇਰਾ ਇੱਕੋ ਹੀ ਨੰਬਰ ਹੈ ਅਠਾਨਵੇਂ ਸੱਤ ਸੌ ਅਠਾਹਠ ਚੁਹੱਤਰ ਨੌਂ ਸੌ ਇਕਾਨਵੇਂ। ਸਾਰੀ ਸੰਗਤ ਨੂੰ ਬੇਨਤੀ ਵੀ ਸੰਗਤ ਨੇ ਇਸੇ ਨੰਬਰ ਤੇ ਕੰਟੈਕਟ ਕਰਨਾ। ਜੋ ਵੀ ਕੋਈ ਸੁੱਖ ਦਾ ਮੈਟਰ ਹੈ, ਚਾਹੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੈ, ਇੱਕੋ ਹੀ ਹੈ। ਮੇਰੇ ਸੁਣਨ ਚ ਆਇਆ ਪਹਿਲਾਂ ਵੀ ਕੋਈ ਦੋ ਚਾਰ ਨੰਬਰ ਸੰਗਤ ਨੇ ਮੈਨੂੰ ਦੱਸਿਆ ਵੀ ਫੋਨ ਆਂਦਾ ਹੈ ਜਾਂ ਕੋਈ ਸੰਗਤ ਕੋਲ ਨੰਬਰ ਹੋਣਗੇ। ਮੈਂ ਇਹ ਨਹੀਂ ਕਹਿੰਦਾ ਕਿਹੜਾ ਬੰਦਾ, ਕੋਈ ਵਾਰ ਜੁੜੇ ਸੰਗਤ ਦੇ ਬੰਦੇ ਹੁੰਦੇ ਹਨਾ, ਨਾਲ ਕੋਈ ਸੇਵਾਦਾਰ ਹੁੰਦਾ ਚਾਹੇ ਕੋਈ ਸ਼ਰਾਰਤੀ ਅਨਸਰ ਹੁੰਦਾ, ਵੀ ਸੰਗਤ ਨਾਲ ਗੱਲ ਹੁੰਦੀ ਹੈ ਵੀ ਬਾਬਾ ਜੀ ਦੇ ਅਸੀਂ ਸੇਵਾਦਾਰ ਹੈ, ਇਸ ਨੰਬਰ ਤੇ ਪੁੱਛ ਕੱਢ ਦਿਆਂਗੇ, ਇਸੇ ਨੰਬਰ ਤੇ ਪੈਸੇ ਪੈ ਜਾਣਗੇ, ਗੂਗਲ ਪੇ ਵਗੈਰਾ ਕੁਛ ਨਹੀਂ ਹੈ। ਮੇਰਾ ਸਿਰਫ ਇੱਕੋ ਇੱਕ ਨੰਬਰ ਹੈ, ਉਹ YouTube ਤੇ ਆਨਲਾਈਨ ਪਹਿਲਾਂ ਪਾਇਆ ਹੋਇਆ ਅਠਾਨਵੇਂ ਸੱਤ ਸੌ ਅਠਾਹਠ ਚੁਹੱਤਰ ਨੌਂ ਸੌ ਇਕਾਨਵੇਂ। ਸੋ YouTube ਤੇ ਜਿੰਨੀ ਸੰਗਤ ਨਾਲ ਜੁੜੀ ਹੈ, ਜਿੰਨੀ ਗੱਦੀ ਨਾਲ ਜੁੜੀ ਹੈ, ਕਿਸੇ ਨੇ ਵੀ ਇਹੋ ਜਿਹੇ ਫੋਨ ਤੇ ਕੋਈ ਵਿਸ਼ਵਾਸ ਨਹੀਂ ਕਰਨਾ। ਜੇ ਕੋਈ ਫੋਨ ਆਉਂਦਾ ਤਾਂ ਮੈਨੂੰ ਅਲਰਟ ਕਰਨਾ ਵੀ ਇਸ ਨੰਬਰ ਤੋਂ ਫੋਨ ਆਇਆ। ਮੇਰਾ ਕੋਈ ਸੇਵਾਦਾਰ ਮੈਂ ਅਸੀਂ ਨਹੀਂ ਲਾਇਆਗਾ। ਪੈਸੇ ਇਕੱਠੇ ਕਰਨ ਤੇ ਜਾਂ ਪੁੱਛਾਂ ਕੱਢਣ ਤੇ ਅਸੀਂ ਕੋਈ ਸੇਵਾਦਾਰ ਨਹੀਂ ਲਾਇਆ। ਜੋ ਮੈਂ ਵਰਕ ਕਰਦਾ ਮੈਂ ਆਪ ਕਰਦਾ, ਜੋ ਮੈਂ ਕੰਮ ਕਰਦਾ ਬਾਬਾ ਜੀ ਦੀ ਸੇਵਾ ਕਰਦਾ, ਪੁੱਛਾਂ ਦੀ ਸੇਵਾ ਕਰਦਾ, ਆਨਲਾਈਨ ਅਸੀਂ ਆਪ ਕਰਦੇ ਹਾਂ। ਸਿੱਧਾ ਇਸੇ ਨੰਬਰ ਤੇ ਕੰਟੈਕਟ ਕਰਨਾ। ਜੇ ਕੋਈ ਸੁੱਖ ਦਾ ਮੈਟਰ ਹੈ ਉਹ ਵੀ ਇਸੇ ਨੰਬਰ ਤੇ ਹੁੰਦਾ, ਹੋਰ ਕਿਸੇ ਨੰਬਰ ਤੇ ਕਿਸੇ ਨੇ ਕੋਈ ਪੈਸਾ ਨਹੀਂ ਪਾਉਣਾ, ਕਿਸੇ ਨੇ ਕੋਈ ਪੁੱਛ ਨਹੀਂ ਕਢਾਉਣੀ ਜੇ ਬਾਬੇ ਰਾਜ ਗਿੱਲ ਤੋਂ ਕਢਾਉਣੀ ਹੈ। ਅਦਰਵਾਈਜ਼ ਹੋਰ ਫਕੀਰ ਬਹੁਤ ਨੇ, ਮੇਰੇ ਛੋਟੇ ਵੱਡੇ ਭਾਈ ਨੇ, ਜੇ ਉਹਨਾਂ ਤੋਂ ਪੁੱਛ ਕੇ ਉਹਨਾਂ ਦਾ ਨੰਬਰ ਲਾ ਸਕਦੇ ਹੋ ਖੂਬ ਖੂਬ। ਔਰ ਜੇ ਕੋਈ ਰਾਜ ਗਿੱਲ ਬਾਬੇ ਦਾ ਨਾਂ ਲੈ ਕੇ ਕਹਿੰਦਾ, ਉਹ ਇੱਕੋ ਹੀ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਚੁਹੱਤਰ ਨੌਂ ਸੌ ਇਕਾਨਵੇਂ। ਬੋਲੀਏ ਸੱਚੇ ਦਰਬਾਰ ਕੀ ਜੈ।